ਜਦੋਂ ਤੱਕ ਸਾਡੇ ਬੰਦੇ ਫੀਮ ਖਾਂਦੇ ਸੀ, ਸਰਕਾਰੀ ਮੈਂ ਹਸਪਤਾਲ 'ਚ ਕੰਮ ਕਰਦੀ ਸੀ, ਥੋੜਾ ਜਿਹਾ ਕੋਟਾ ਆਂਦਾ ਸੀਗਾ ਫੀਮ ਦਾ। System government to government work ਕਰੇ ਨਾ। ਕੈਨੇਡਾ ਮੰਗ ਰਹੀ ਹੈ, ਅਮਰੀਕਾ ਮੰਗ ਰਹੀ ਹੈ, ਕਰੋ ਮਾਰਕੀਟ। ਹੁਣ ਹਿਮਾਚਲ ਕਿਉਂ ਵਰਕ ਕਰ ਰਿਹਾ? ਹਿਮਾਚਲ ਦੇ ਵਿੱਚ ਤੇ ਪੰਜਾਬ ਨੂੰ ਕਰਨ ਦੋ ਨਾ ਖੇਤੀ।
ਈਸਾਈ, ਸਿੱਖ, ਹਿੰਦੂ, ਮੁਸਲਮ, ਇਹੀ ਕੁਛ ਹੋਈ ਜਾਂਦਾ। ਕੋਈ ਪੰਜਾਬ ਬਾਰੇ ਤਾਂ ਯਾਰ ਸੋਚੋ, ਪੰਜਾਬ ਦੇ ਲੋਕਾਂ ਬਾਰੇ ਸੋਚੋ, ਪੰਜਾਬ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਬਾਰੇ ਸੋਚੋ। ਕੋਈ ਗੱਲ ਕਰਦਾ ਵੀ 7-8 ਸਾਲ ਬਾਅਦ ਬੰਜਰ ਹੋ ਜਾਣਾ ਪੰਜਾਬ ਨੇ। ਰਾਜਸਥਾਨ ਸਰਕਾਰ ਨੇ 19,000 ਬੰਦੇ ਦੇ ਡੋਡਿਆਂ ਦੇ ਕਾਰਡ ਬਣਾ ਕੇ ਦਿੱਤੇ ਹੋਏ ਨੇ। ਕਿਉਂ ਸਾਡੀ ਪੰਜਾਬ ਸਰਕਾਰ ਨਹੀਂ ਦੇ ਸਕਦੀ ਹੈ? ਹੁਣ ਅਨੰਦਪੁਰ ਸਾਹਿਬ ਦੇ 16ਵੇਂ ਨੰਬਰ ਮਤੇ ਤੇ ਵੀ ਲਿਖਿਆ ਹੋਇਆ, ਉਹ ਲਿਖਿਆ ਹੋਇਆ ਵਾ ਵੀ ਅਫੀਮ ਡੋਡੇ ਖਾਣ ਵਾਲਿਆਂ ਦੇ ਸਰਕਾਰੀ ਕਾਰਡ ਬਣਨੇ ਚਾਹੀਦੇ ਨੇ ਵੀ।
ਇਹ ਪੰਜਾਬ ਦੇ ਵਿੱਚ ਇਹ ਮਸਲਾ ਹੁਣ ਛੋਟਾ ਨਹੀਂ ਰਹਿ ਗਿਆ, ਬਹੁਤ ਵੱਡੇ ਪੱਧਰ ਤੇ ਇਸ ਨੂੰ ਸੰਘਰਸ਼ ਨੂੰ ਵਿੱਢਣ ਦੀ ਲੋੜ ਹੈ। ਜਿਸ ਤਰ੍ਹਾਂ ਕਿਸਾਨ ਅੰਦੋਲਨ ਕਿਸੇ ਟਾਈਮ ਵਿੱਢਿਆ ਸੀ ਤੇ ਤਿੰਨ ਕਾਨੂੰਨ ਤੁਸੀਂ ਵਾਪਸ ਕਰਵਾਤੇ ਸੀ, ਉਸੇ ਤਰ੍ਹਾਂ ਨਵਾਂ ਕਾਨੂੰਨ ਵੀ ਬਣਵਾਉਣ ਦੇ ਵਿੱਚ ਤੁਸੀਂ ਮਦਦ ਕਰ ਸਕਦੇ ਹੋ ਸਰਕਾਰ ਦੀ, ਕਿਉਂਕਿ ਸਰਕਾਰ ਥੋੜੀ ਜਿਹੀ ਸਸਤਾਈ ਪਈ ਹੈ, ਕਿਉਂਕਿ ਮਦਦ ਹੀ ਕਰਨੀ ਪਊਗੀ, ਆਰਡਰ ਤਾਂ ਆਪਾਂ ਦੇ ਨਹੀਂ ਸਕਦੇ। ਸੰਵਿਧਾਨ ਤੁਹਾਨੂੰ ਹੱਕ ਦਿੰਦਾ ਹੈ ਖਾਣ ਪੀਣ ਦਾ, ਬੋਲਣ ਦਾ, ਰਹਿਣ ਸਹਿਣ ਦਾ।
ਸੰਵਿਧਾਨ ਖਾਣ ਪੀਣ ਦੀ ਆਜ਼ਾਦੀ ਦਿੰਦਾ ਵਾ, ਤੁਸੀਂ ਬੋਲ ਸਕਦੇ ਹੋ, ਆਪਣੇ ਹੱਕ ਲੈ ਸਕਦੇ ਹੋ। ਤਾਂ ਕਰਕੇ ਅੱਜ ਇਹ ਮੁੱਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਵਾ।
ਜੇ ਖਾਣ ਪੀਣ ਦਾ ਹੱਕ ਸੰਵਿਧਾਨ ਸਾਨੂੰ ਦੇ ਹੀ ਰਿਹਾ ਤਾਂ ਅਸੀਂ ਕੀ ਖਾਣਾ ਹੈ, ਉਸ ਦੇ ਲਈ ਸਰਕਾਰ ਤੋਂ ਮੰਗ ਤਾਂ ਕਰ ਹੀ ਸਕਦੇ ਹਾਂ। ਅਫੀਮ ਪੋਸਤ ਦੇ ਠੇਕੇ ਖੋਲ੍ਹੇ ਜਾਣ, ਸਾਰੇ ਪੰਜਾਬ ਵਾਸੀਆਂ ਦੀ ਹੀ ਹੈ। ਦੂਸਰੀ ਮੰਗ ਇਹ ਹੈ ਵੀ ਇੱਥੇ ਖੇਤੀ ਖਸਖਸ ਦੀ ਸ਼ੁਰੂ ਕੀਤੀ ਜਾਵੇ, ਕਿਉਂਕਿ ਜਿਸ ਤਰ੍ਹਾਂ ਪੰਜਾਬ ਦਾ ਪਾਣੀ ਮੁੱਕ ਰਿਹਾ ਹੈ, ਉਸ ਦੇ ਨਾਲ ਲੱਗਦਾ ਹੈ ਆਉਣ ਵਾਲੇ ਟਾਈਮ ਦੇ ਵਿੱਚ ਝੋਨੇ ਤੋਂ ਛੁਟਕਾਰਾ ਚਾਹੀਦਾ ਪੰਜਾਬ ਨੂੰ।
ਜੀ ਨੌ ਗੋਬਿੰਦ ਸਾਗਰ ਝੀਲਾਂ ਜਿੰਨਾ ਪਾਣੀ ਝੋਨਾ ਖਾਂਦਾ। ਇਹਨੇ ਕੈਪਟਨ ਨੇ ਇੱਕ ਦਿਨ ਚੈੱਕ ਵੀ ਕਰਾਈ ਸੀ, ਬਠਿੰਡੇ ਦੇ ਏਰੀਆ 'ਚ ਸਭ ਤੋਂ ਵਧੀਆ ਅਫੀਮ ਹੋ ਸਕਦੀ ਹੈ।
ਤੇ ਇਹ ਵੀ ਗੱਲਾਂ ਸੁਣੀਆਂ ਗਈਆਂ ਵੀ ਕੈਪਟਨ ਸਰਕਾਰ ਵੇਲੇ ਉਹਨਾਂ ਨੇ ਬਠਿੰਡੇ ਏਰੀਆ ਦੇ ਵਿੱਚ ਕੋਈ ਸਰਵੇ ਵੀ ਕਰਵਾਇਆ ਸੀ, ਜਿਸ ਤੋਂ ਪਤਾ ਲੱਗ ਗਿਆ ਸੀ ਵੀ ਬਠਿੰਡਾ ਏਰੀਆ ਦੀ ਜਿਹੜੀ ਜ਼ਮੀਨ ਹੈ ਉਹ ਅਫੀਮ ਪੋਸਤ ਤੇ ਪੋਪੀ ਫਲਾਵਰ ਦੇ ਲਈ ਬਹੁਤ ਹੀ ਉੱਤਮ ਜ਼ਮੀਨ ਹੈ, ਜਿਸ ਤੇ ਬਹੁਤ ਹੀ ਵਧੀਆ ਝਾੜ ਇਸ ਖੇਤੀ ਦਾ ਮਿਲੇਗਾ। ਇੰਟਰਵਿਊ ਦੇ ਵਿੱਚ ਡਾਕਟਰ ਸਾਹਿਬ ਨੇ ਇਹ ਵੀ ਦੱਸਿਆ ਵੀ ਹੋ ਸਕਦਾ ਹੈ ਰਾਜੀਵ ਗਾਂਧੀ ਨੇ 1984 ਦੇ ਵਿੱਚ ਜਿਹੜਾ ਇਹ ਕਾਨੂੰਨ ਸੀ, ਜਿਸ ਦੀ ਮੈਂ ਗੱਲ ਪਿੱਛੇ ਕਰ ਚੁੱਕਿਆ, ਉਸ ਨੂੰ ਬੰਦ ਹੀ ਤਾਂ ਕੀਤਾ ਸੀ, ਉਹ ਕਾਨੂੰਨ ਭੰਗ ਹੀ ਤਾਂ ਕੀਤਾ ਗਿਆ ਸੀ, ਕਿਉਂਕਿ ਪੰਜਾਬ ਤੋਂ ਤੁਹਾਨੂੰ ਪਤਾ ਹੈ ਵੀ 1984 ਦੇ ਵਿੱਚ ਕੀ ਕੁਝ ਹੋਇਆ ਸੀ। ਉਸ ਦਾ ਹੋ ਸਕਦਾ ਵੀ ਪੰਜਾਬੀਆਂ ਦੇ ਨਾਲ, ਖਾਸ ਕਰ ਸਿੱਖਾਂ ਦੇ ਨਾਲ ਕੋਈ ਬਦਲਾਖੋਰੀ ਦੀ ਰਾਜਨੀਤੀ ਕੀਤੀ ਗਈ ਹੋਵੇ।
ਗਾਂਧੀ ਨੇ ਤਾਂ ਸਿੱਖਾਂ ਨਾਲ ਕਿਹੜ ਕੱਢਣੀ ਉਹ ਕੱਢਣੀ ਕਿਸੇ ਉਹਦੀ ਮਾਂ ਨੂੰ ਮਾਰਿਆ ਸੀ, ਜਿਹੜੀ ਸਾਡੀ ਦੇਸ਼ ਦੀ ਪ੍ਰਧਾਨ ਮੰਤਰੀ ਸੀਗੀ, ਕਿਉਂਕਿ 1985 ਦੇ ਵਿੱਚ ਰਾਜੀਵ ਨੇ ਇਹੀ ਕਿੜ ਕੱਢਣ ਵਾਸਤੇ ਨਸ਼ਾ ਵਿਰੋਧੀ ਕਾਨੂੰਨ NDPS act Punjab ਦੇ ਵਿੱਚ ਲਾਗੂ ਕੀਤਾ ਸੀਗਾ। ਨਹੀਂ ਉਸ ਤੋਂ ਪਹਿਲਾਂ ਅਫੀਮ ਖੁੱਲੀ ਸੀ, ਕੋਈ ਪਰਚਾ ਨਹੀਂ ਸੀ ਹੁੰਦਾ।
ਪਰ ਉਸ ਗਲਤੀ ਨੂੰ ਹੁਣ ਕਾਂਗਰਸ ਪਾਰਟੀ ਵੀ ਸੁਧਾਰ ਸਕਦੀ ਹੈ, ਨਾਲੇ ਉਹਨਾਂ ਦੀਆਂ ਆਸਾਂ ਤੇ ਬੂਰ ਪੈ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਤੇ ਹੀ ਪੋਸਤ ਦੇ ਠੇਕੇ ਰਾਜਸਥਾਨ ਦੇ ਵਿੱਚ ਸਨ, ਉਹ ਬੰਦ ਹੋਏ ਸੀ। ਜਾਣੀ ਕਿ ਇੱਥੋਂ ਤਾਂ ਕਿਸੇ ਨੂੰ ਮਿਲਣਾ ਹੀ ਕੀ ਸੀ ਕੁਛ, ਜੇ ਗਵਾਂਢੀ ਸੂਬਿਆਂ ਤੋਂ ਕੁਛ ਮਿਲਦਾ ਸੀ ਤਾਂ ਉੱਥੇ ਵੀ ਜਾਣਾ ਬੰਦ ਕਰਤਾ, ਉੱਥੋਂ ਵੀ ਠੇਕੇ ਵਗੈਰਾ ਬੰਦ ਕਰਤੇ। ਫੇਰ ਕਰਾਂ ਉਹ ਚੀਜ਼ ਬੰਦ ਹੋ ਗਈ, ਮਹਿੰਗੀ ਜ਼ਰੂਰ ਹੋ ਗਈ। ਇਸੇ ਤਰ੍ਹਾਂ ਕਰੋਨਾ ਦੇ ਵਿੱਚ ਮੈਂ ਦੇਖਿਆ ਵੀ ਕਿਸ ਤਰ੍ਹਾਂ ਅਮਲੀਆਂ ਦਾ ਹਾਲ ਹੋਇਆ ਸੀ, ਜਿੰਨੇ ਵੀ ਇਹ ਖਾਂਦੇ ਆ। ਚਲੋ ਅਮਲੀ ਸ਼ਬਦ ਕਹਿਣਾ ਤਾਂ ਨਹੀਂ ਚਾਹੀਦਾ, ਪਰ ਸੰਬੋਧਨ ਲੋਕ ਇਦਾਂ ਹੀ ਕਰਦੇ ਆ। ਇਹੀ ਚੀਜ਼ ਗੁਲਾਬੀ ਝੰਡੇ ਵਾਲੇ ਇਨਸਾਫ ਟੀਮ ਦੇ ਜਿਹੜੇ ਪ੍ਰਧਾਨ ਹੈ ਉਹਨਾਂ ਨੇ ਕਹੀ। ਉਹ ਕਹਿੰਦੇ ਵੀ ਪਹਿਲਾਂ ਜ਼ਰੂਰ ਲੋਕ ਇਸ ਚੀਜ਼ ਤੋਂ ਥੋੜਾ ਜਿਹਾ ਝਿਜਕਦੇ ਸੀ, ਪਰ ਹੁਣ ਉਹਨਾਂ ਦੀ ਝੱਕ ਖੁੱਲ ਗਈ। ਹੁਣ ਸੰਪੂਰਨ ਤੌਰ ਤੇ ਖੁੱਲ ਕੇ ਗੱਲ ਕਰਨੀ ਸ਼ੁਰੂ ਕਰ ਦਿੱਤੀ ਲੋਕਾਂ ਨੇ ਤੇ ਸਰਕਾਰ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ। ਟਿੱਪ ਦੇ ਸਕਦਾ ਬੀਜੇਪੀ ਵਾਲਿਆਂ ਨੂੰ, ਜਿਸ ਤਰ੍ਹਾਂ ਬੀਜੇਪੀ ਇੰਨੇ ਵਾਰੀ ਜ਼ੋਰ ਲਾ ਚੁੱਕੀ ਹੈ, ਪੰਜਾਬ ਦੇ ਵਿੱਚ ਐਂਟਰੀ ਨਹੀਂ ਹੋ ਰਹੀ, ਕਦੇ ਭ੍ਰਿਸ਼ਟਾਚਾਰ ਦੇ ਮੁੱਦੇ ਤੇ, ਕਦੇ ਕਿਸੇ ਮੁੱਦੇ ਤੇ। ਜੇ ਉਹਨਾਂ ਨੇ ਐਂਟਰੀ ਪੰਜਾਬ ਦੇ ਵਿੱਚ ਕਰਨੀ ਹੈ ਤਾਂ ਸਿਰਫ ਤੋਂ ਸਿਰਫ ਇੱਕ ਮੁੱਦਾ ਇਹ ਚੱਕ ਲੈਣ ਵੀ ਪੰਜਾਬ ਦੇ ਵਿੱਚ ਅਸੀਂ ਖੇਤੀ ਇਸ ਦੀ ਲਾਗੂ ਕਰ ਦਿਆਂਗੇ ਜਾਂ ਕੋਈ ਕਾਨੂੰਨ ਬਣਾ ਦਿਆਂਗੇ। ਕਾਨੂੰਨ ਤਾਂ ਬਣਿਆ ਹੋਇਆ ਹੀ ਸੀ, ਉਸ ਦੇ ਵਿੱਚ ਹੀ ਅਮੈਂਡਮੈਂਟ ਕਰਨੀ ਪੈਣੀ ਹੈ, ਕਿਉਂਕਿ ਜੇ ਪਹਿਲਾਂ ਕਾਨੂੰਨ ਬਣਿਆ ਹੋਇਆ ਹੈ 1956 ਦਾ, ਉਸੇ ਕਾਨੂੰਨ ਨੂੰ ਦੁਬਾਰਾ ਚਲਾ ਕੇ ਇਸ ਤੇ ਕੰਮ ਕੀਤਾ ਜਾ ਸਕਦਾ। ਬੰਦਿਆਂ ਦਾ ਇਹ ਵੀ ਕਹਿਣਾ ਹੈ ਵੀ ਅਫੀਮ ਜਾਂ ਪੋਸਤ ਖਾ ਕੇ ਸ਼ਰਾਬ ਦੇ ਵਾਂਗ ਕੋਈ ਬਦਫੈਲੀ ਜਾਂ ਕੋਈ ਗਲਤੀ ਨਹੀਂ ਕਰਦਾ ਬੰਦਾ, ਉਹ ਇੱਕ ਆਰਾਮ ਨਾਲ ਉਸ ਨੂੰ ਕੰਮ ਕਰਨ ਨੂੰ ਜੀ ਕਰਦਾ। ਜਿਸ ਤਰ੍ਹਾਂ ਇੱਕ ਕਹਾਵਤ ਵੀ ਜੁੜੀ ਸੀ ਪਿੱਛੇ ਜੇ, ਬਹੁਤ ਜ਼ਿਆਦਾ ਇਹ ਗੱਲ ਵਾਇਰਲ ਹੋਈ ਸੀ ਵੀ ਇੱਕ ਬੰਦਾ ਸੀ ਜੋ ਕਿ ਗੱਡਾ ਤੋਰੀ ਜਾਂਦਾ ਸੀ, ਤਾਂ ਉਸ ਨੂੰ ਜਦੋਂ ਖਾਧੇ ਦੋ ਕਾਰਡ ਤਾਂ ਉਹਨੂੰ ਇਦਾਂ ਮਹਿਸੂਸ ਹੋਣ ਲੱਗ ਗਿਆ ਵੀ ਇਹ ਗੱਡੇ ਦੇ ਥਾਂ ਤੇ ਮੈਂ ਆਪ ਜੁੜ ਕੇ ਰੇਹੜੀ ਨੂੰ ਖਿੱਚਣ ਲੱਗ ਜਾਂ। ਤੁਸੀਂ ਇੱਥੋਂ ਤੱਕ ਸੋਚ ਸਕਦੇ ਆ ਵੀ ਬੰਦਾ ਕੰਮ ਵੀ ਪੂਰੀ ਤਰ੍ਹਾਂ ਤਾਕਤ ਨਾਲ ਕਰ ਸਕਦਾ ਹੈ, ਪਰ ਹੁਣ ਜੋ ਕੁਝ ਸਮਗਲ ਹੋ ਕੇ ਆਉਂਦਾ ਹੈ ਉਸ ਦੇ ਵਿੱਚ ਪਤਾ ਨਹੀਂ ਕੀ ਕੁਝ ਰਲ ਰਿਹਾ ਹੈ, ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਜਿਸ ਤਰ੍ਹਾਂ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਤੁਹਾਨੂੰ ਵੀ ਹਸਪਤਾਲਾਂ ਦਾ ਕੋਈ ਸਾਹ ਨਹੀਂ ਆਉਂਦਾ ਕਿਸੇ ਹਸਪਤਾਲ ਦੇ ਵਿੱਚ, ਤੇ ਹਸਪਤਾਲਾਂ ਦੀ ਗਿਣਤੀ ਦਿਨੋਂ ਦਿਨ ਪੰਜਾਬ ਦੇ ਵਿੱਚ ਵੱਧ ਰਹੀ ਹੈ। ਉਸ ਦਾ ਇੱਕ ਕਾਰਨ ਇਹ ਵੀ ਹੈ ਕਿਉਂਕਿ ਜੋ ਨਸ਼ਾ ਮਿਲਦਾ ਕਿਸੇ ਨੂੰ ਖਾਣ ਦੇ ਲਈ ਉਹ ਵੀ ਪਿਓਰ ਨਹੀਂ ਹੁੰਦਾਗਾ, ਉਸ ਦੇ ਵਿੱਚ ਵੀ ਬਹੁਤ ਜ਼ਿਆਦਾ ਮਿਲਾਵਟ ਹੁੰਦੀ ਹੈ, ਜਿਸ ਨਾਲ ਕਿ ਸਰੀਰਾਂ ਨੂੰ ਅਕਸਰ ਨੁਕਸਾਨ ਹੀ ਹੁੰਦਾ ਹੈ। ਪੰਜਾਬ ਦੇ ਵਿੱਚ ਦੂਸਰੇ ਸੂਬਿਆਂ ਦੀ ਤਰ੍ਹਾਂ ਸ਼ਰਾਬ ਨੂੰ ਵੀ ਐਕਸਾਈਜ਼ ਡਿਪਾਰਟਮੈਂਟ ਵਾਲੇ ਸੰਭਾਲ ਹੀ ਰਹੇ ਹੈ ਨਾ, ਉਸੇ ਤਰ੍ਹਾਂ ਇਹਨਾਂ ਦੇ ਠੇਕਿਆਂ ਨੂੰ ਵੀ ਸੰਭਾਲ ਸਕਦੇ ਆ, ਜਾਂ ਪਰਚੂਨ ਦੀਆਂ ਦੁਕਾਨਾਂ ਤੇ ਇਹ ਚੀਜ਼ ਨੂੰ ਕੁਝ ਸ਼ਹਿਰਾਂ ਦੇ ਪਿੰਡਾਂ ਦੇ ਵਿੱਚ ਪਰਮਿਟ ਦੇ ਕੇ ਇਹ ਕੰਮ ਚਲਾਇਆ ਜਾ ਸਕਦਾ ਹੈ। ਪਹਿਲਾਂ ਥੋੜੀ ਮਾਤਰਾ ਦੇ ਵਿੱਚ ਇੱਕ ਵਾਰੀ ਚਲਾ ਕੇ ਦੇਖ ਲੈਣ, ਇਸ ਤੋਂ ਬਾਅਦ ਇਸ ਨੂੰ ਵਧਾ ਦੇਣ, ਇਸ ਦੇ ਫਾਇਦੇ ਨੁਕਸਾਨ ਵੀ ਪਤਾ ਲੱਗ ਜਾਣਗੇ। ਕਿਉਂਕਿ ਬੀਟਾ ਲੈਵਲ ਤੇ ਕੋਈ ਵੀ ਜਿਸ ਤਰ੍ਹਾਂ ਐਪ ਆਉਂਦੀ ਹੈ, ਪਹਿਲਾਂ ਉਹ ਛੋਟੇ ਲੈਵਲ ਤੇ ਆਉਂਦੀ ਹੈ, ਫਿਰ ਉਸ ਐਪ ਨੂੰ ਵੱਡਾ ਕੀਤਾ ਜਾਂਦਾ ਹੈ। ਉਸੇ ਤਰ੍ਹਾਂ ਇਸ ਚੀਜ਼ ਨੂੰ ਸਰਕਾਰ ਪਹਿਲਾਂ ਬੀਟਾ ਲੈਵਲ ਤੇ ਕਰਕੇ ਦੇਖ ਲੇ ਤੇ ਫਿਰ ਇਸ ਨੂੰ ਵੱਡੇ ਲੈਵਲ ਤੇ ਲਾਂਚ ਕਰ ਸਕਦੇ ਹਨ। ਬਾਕੀ ਜੀਭ ਵਾਲੀ ਗੋਲੀ ਵੀ 90 ਲੱਖ ਤੋਂ ਲੈ ਕੇ 1 ਕਰੋੜ ਤੱਕ ਪੰਜਾਬੀ ਛਕ ਜਾਂਦੇ ਆ ਹਰ ਮਹੀਨੇ। ਨੂੰ ਲੋਕ ਜਿਸ ਤਰ੍ਹਾਂ ਲਾਈਨਾਂ ਦੇ ਵਿੱਚ ਲਗਾ ਕੇ ਹੁਣ ਲੈ ਰਹੇ ਆ, ਚਲੋ ਉਹ ਵੀ ਇੱਕ ਸਰਕਾਰ ਦੀ ਉਪਲਬਧੀ ਹੀ ਗਿਣੀ ਜਾਊਗੀ, ਕਿਉਂਕਿ ਕਿਵੇਂ ਵੀ ਹੈ, ਮਰਦਾ ਕੀ ਨਹੀਂ ਕਰਦਾ ਨੂੰ ਦੀ ਤਰਜ਼ ਤੇ ਕੁਛ ਨਾ ਕੁਛ ਬੈਨੀਫਿਟ ਤਾਂ ਲੋਕਾਂ ਨੂੰ ਮਿਲਿਆ ਹੀ ਹੈ, ਕਿਉਂਕਿ ਪੈਸੇ ਨਾ ਹੋਣ ਦੇ ਕਾਰਨ ਜੇ ਕੋਈ ਚੋਰੀ ਚਕਾਰੀ ਵੀ ਕਰਦਾ ਸੀ, ਪਰ ਹੁਣ ਉਹ ਗੋਲੀ ਖਾ ਕੇ ਸਾਰ ਲੈਂਦਾ ਹੈ ਤੇ ਆਪਣਾ ਕੰਮ ਕਰਦਾ ਹੈ। ਉਸ ਦੇ ਲਈ ਵੀ ਸਰਕਾਰ ਵਧਾਈ ਦੀ ਪਾਤਰ ਹੈ। ਪਰ ਸਭ ਤੋਂ ਜ਼ਿਆਦਾ ਵਧਾਈ ਦੀ ਪਾਤਰ ਤਾਂ ਉਦੋਂ ਹੋਊਗੀ ਜਦੋਂ ਕਿਸੇ ਬਿਨਾਂ ਨੁਕਸਾਨ ਤੋਂ ਜੇ ਇਹ ਚੀਜ਼ਾਂ ਲੋਕਾਂ ਨੂੰ ਆਮੋ ਆਮ ਮਿਲਣ ਲੱਗ ਜਾਣ ਤੇ ਲੋਕਾਂ ਦਾ ਕਿਸੇ ਸਰੀਰ ਦਾ ਨੁਕਸਾਨ ਵੀ ਨਾ ਹੋਵੇ ਤੇ ਉਹ ਰੋਟੀ ਚਾਹ ਪਾਣੀ ਦੀ ਤਰ੍ਹਾਂ ਆਪਣਾ ਇਸ ਨੂੰ ਖਾਣ ਤੇ ਕੰਮ ਕਰਨ, ਫੇਰ ਕਿੰਨਾ ਫਾਇਦਾ ਹੋਵੇਗਾ ਸਰਕਾਰਾਂ ਦਾ ਵੀ, ਪੰਜਾਬ ਨੂੰ ਵੀ। ਪੰਜਾਬ ਦੇ ਵਿੱਚੋਂ ਇੱਕ ਸਰਵੇ ਦੇ ਅਨੁਸਾਰ, ਇੱਕ ਛੋਟਾ ਜਿਹਾ ਸਰਵੇ ਇਹਨਾਂ ਦੀ ਟੀਮ ਨੇ ਆਪ ਹੀ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਆਖਿਆ ਵੀ 50 ਲੱਖ ਦੇ ਕਰੀਬ ਲੋਕ ਭੁੱਕੀ ਜਾਂ ਡੋਡਾ ਜਾਂ ਕੋਈ ਹੋਰ ਨਸ਼ਾ ਕਰਦੇ ਆ। ਜੇ ਉਹਨਾਂ ਨੂੰ ਆਮੋ ਆਮ ਸ਼ਰਾਬ ਦੀ ਤਰ੍ਹਾਂ ਠੇਕੇ ਤੋਂ ਪੋਸਤ ਜਾਂ ਫੀਮ ਜਾਂ ਇਹ ਖਸਖਸ ਜਿਸ ਵੀ ਜਿਹੜੀ ਵੀ ਚੀਜ਼ ਦੇ ਰੂਪ ਦੇ ਵਿੱਚ ਮਿਲੂਗਾ, ਉਹ ਲੋਕ ਸਰਕਾਰ ਨੂੰ ਕਿੰਨੀ ਜ਼ਿਆਦਾ ਇਨਕਮ ਵੀ ਕਰਾਉਣਗੇ। ਜਿਸ ਤਰ੍ਹਾਂ ਪੰਜਾਬ ਸੂਬਾ ਕਰਜ਼ੇ ਦੇ ਭਾਰ ਥੱਲੇ ਆ ਰਿਹਾ ਹੈ ਤੇ ਕੇਂਦਰ ਗੌਰਮੈਂਟ ਨਹੀਂ ਝਾਕਣਾ ਪੈ ਰਿਹਾ ਹੈ, ਉਹ ਵੀ ਇਹਨਾਂ ਨੂੰ ਝਾਕਣ ਦੀ ਲੋੜ ਨਹੀਂ ਪੈਣੀ, ਕਿਉਂਕਿ ਇਕੱਲਾ ਪੰਜਾਬ ਹੀ ਨਹੀਂ, ਜਿਹੜਾ ਪੰਜਾਬ ਦਾ ਪੈਸਾ ਰਾਜਸਥਾਨ ਨੂੰ ਜਾਂਦਾ ਹੈ ਜਾਂ ਮੱਧ ਪ੍ਰਦੇਸ਼ ਨੂੰ ਜਾਂਦਾ ਹੈ, ਉਹ ਵੀ ਵੱਖ-ਵੱਖ ਸਟੇਟਾਂ ਤੋਂ ਪੰਜਾਬ ਦੇ ਵਿੱਚ ਆਉਣਾ ਸ਼ੁਰੂ ਹੋ ਜਾਊਗਾ। ਜਿਸ ਤਰ੍ਹਾਂ ਕਿਸੇ ਟਾਈਮ ਬੱਸਾਂ ਭਰ ਭਰ ਕੇ ਲੋਕ ਰਾਜਸਥਾਨ ਜਾਂਦੇ ਸੀ ਪੋਸਤ ਫੀਮ ਲੈਣ ਦੇ ਲਈ, ਉਹੀ ਲੋਕ ਬੱਸਾਂ ਭਰ ਭਰ ਕੇ ਪੰਜਾਬ ਦੇ ਵਿੱਚ ਆਉਣਗੇ। ਉਸੇ ਤਰ੍ਹਾਂ ਪੰਜਾਬ ਦੇ ਵਿੱਚੋਂ ਜਿਸ ਤਰ੍ਹਾਂ ਕਿਸੇ ਟਾਈਮ ਬਾਦਲ ਸਾਹਿਬ ਨੇ 1 ਕਿਲੋ ਪੋਸਤ ਹਰੇਕ ਬੰਦੇ ਨੂੰ ਕੈਰੀ ਕਰਨ ਦੀ ਖੁੱਲੀ ਛੋਟ ਦਿੱਤੀ ਸੀ, ਇਸੇ ਤਰ੍ਹਾਂ ਦਾ ਹੀ ਐਕਸਪੈਰੀਮੈਂਟ ਬਾਅਦ ਦੇ ਵਿੱਚ ਸਰਕਾਰ ਕਰ ਸਕਦੀ ਹੈ। ਕਿਲੋ ਪੋਸਤ ਜਾਂ ਕੁਝ ਵੀ ਚੀਜ਼ ਕਿਸੇ ਨੂੰ ਵੀ ਕੈਰੀ ਕਰਨ ਦੀ ਇਜਾਜ਼ਤ ਦੇ ਕੇ ਲੱਖਾਂ ਖਰਬਾਂ ਰੁਪਈਆ ਪੰਜਾਬ ਦੇ ਅੰਦਰ ਹੋ ਸਕਦਾ ਹੈ, ਖਜ਼ਾਨੇ ਨੂੰ ਵੀ ਇਸ ਚੀਜ਼ ਦਾ ਫਾਇਦਾ ਮਿਲੇਗਾ। ਪਾਰਟੀ ਵਾਲੇ ਆਗੂ ਨੇ ਇੱਕ ਵਾਰੀ ਇੱਕ ਇੰਟਰਵਿਊ 'ਚ ਕਿਹਾ ਸੀ ਵੀ ਭਗਵੰਤ ਮਾਨ ਸਾਹਿਬ ਜਦੋਂ ਜਿੱਤੇ ਹੈ, ਉਹ ਸਭ ਤੋਂ ਜ਼ਿਆਦਾ ਵੋਟ ਜਿਹੜੀ ਨੌਜਵਾਨਾਂ ਦੀ ਨਾਲ ਜਿੱਤੇ ਹੈ ਤੇ ਉਹਨਾਂ ਨੌਜਵਾਨਾਂ ਦੇ ਵਿੱਚ ਇਹ ਡੋਡਾ ਪੋਸਤ ਖਾਣ ਵਾਲਿਆਂ ਦੀ ਗਿਣਤੀ ਸਭ ਤੋਂ ਵੱਧ ਸੀ, ਕਿਉਂਕਿ ਜਿਸ ਵੀ ਪਰਿਵਾਰ ਦਾ ਕੋਈ ਇੱਕ ਵੀ ਬੰਦਾ ਇਸ ਨਸ਼ੇ ਤੇ ਜਾਂ ਕਿਸੇ ਹੋਰ ਨਸ਼ੇ ਤੇ ਲੱਗਿਆ, ਤਾਂ ਉਸ ਨੂੰ ਜੇ 1000 2000 ਰੁਪਏ ਕਿਲੋ ਪੋਸਤ ਇੱਥੇ ਮਿਲਦਾ ਹੋ ਜੇ, ਤਾਂ ਉਹ ਲੋਕ ਸਾਰਾ ਪਰਿਵਾਰ, ਸਾਰਾ ਪਰਿਵਾਰ ਕੀ, ਸਾਰਾ ਖਾਨਦਾਨ ਹੀ ਉਸ ਪਾਰਟੀ ਨੂੰ ਵੋਟ ਪਾਊਗਾ ਜੋ ਇਸ ਨੂੰ ਲਾਗੂ ਕਰੂਗੀ। ਹੁਣੇ ਹੀ ਪਿੱਛੇ ਜਿਹੇ ਇੱਕ ਇੰਟਰਵਿਊ ਦੇ ਵਿੱਚ ਰਾਜਾ ਵੜਿੰਗ ਨੇ ਇਸ ਬਾਬਤ ਗੱਲ ਛੇੜੀ ਸੀ, ਫੇਰ ਮਸਲਾ ਠੰਡਾ ਪੈ ਗਿਆ। ਇਸ ਮਸਲੇ ਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦੇ ਲਈ ਕਿਰਪਾ ਕਰਕੇ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਹਾਈਪ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਵਿਸ਼ੇ ਤੇ ਹੋਰ ਜ਼ਿਆਦਾ ਜਾਣਕਾਰੀ ਇਕੱਠੀ ਕਰਕੇ ਹੋਰ ਜ਼ਿਆਦਾ ਵੀਡੀਓ ਬਣਾਈਆਂ ਜਾਣਗੀਆਂ, ਉਹਨਾਂ ਨੂੰ ਵੀ ਤੁਸੀਂ ਆਪਣੇ ਪੇਜ ਤੇ ਵੀ ਅਪਲੋਡ ਕਰ ਸਕਦੇ ਹੋ। ਇਸ ਵੀਡੀਓ ਨੂੰ ਜਿਸ ਤਰ੍ਹਾਂ ਵੀ ਤੁਸੀਂ ਚਾਹੋ ਆਪਣੇ ਪੇਜਾਂ ਤੇ, ਆਪਣੇ ਪ੍ਰੋਫਾਈਲ ਤੇ, ਫੇਸਬੁੱਕ, ਇੰਸਟਾਗ੍ਰਾਮ ਤੇ ਯੂਜ਼ ਕਰ ਸਕਦੇ ਹੋ। ਮੈਂ ਕਿਸੇ ਨੂੰ ਕੋਈ ਕਾਪੀਰਾਈਟ ਨਹੀਂ ਦੇਵਾਂਗਾ। ਆਪਣੇ ਨਾਮ ਤੇ ਵੀ ਆਪਣੇ ਪੇਜਾਂ ਦੇ ਉੱਪਰ ਪਾ ਸਕਦੇ ਆ। ਮੈਂ ਤੁਹਾਡਾ Malkit Dhaliwal, ਸਤਿ ਸ਼੍ਰੀ ਅਕਾਲ।